ਅੰਦਰ ਵੋਟਾਂ ਪਾਉਣ ਜਾ ਰਹੇ ਹਾਂ। ਇਸੇ ਸਿਲਸਿਲੇ 'ਚ ਮੈਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਕਹਾਣੀ ਸਾਂਝੀ ਕਰਨੀ ਹੈ। ਕਹਾਣੀ ਛੋਟੀ ਹੈ, ਸਵਾਲ ਬਹੁਤ ਵੱਡਾ ਖੜਾ ਕਰਦੀ ਹੈ। ਸਾਡੇ ਜਦੋਂ ਮੈਂ ਸਕੂਲ 'ਚ ਸੀ, ਜੋ ਅੱਜ ਤੋਂ ਪਚਵੰਜਾ ਸੱਠ ਸਾਲ ਪਹਿਲਾਂ, ਉੱਥੇ ਇੱਕ ਲਾਰੀ ਸਰਵਿਸ ਚੱਲਦੀ ਸੀ, ਵੀਰ ਜੀ ਦੀ ਲਾਰੀ, ਜਿਹਨੂੰ ਅਸੀਂ ਮਜ਼ਾਕ 'ਚ ਕਈ ਵਾਰ ਕਹਿ ਦਿੰਦੇ ਸੀ ਵੀਰ ਜੀ ਦੀ ਲਾਰੀ ਜਿਹਦੇ ਬੂਹਾ ਨਾ ਬਾਰੀ। ਕੋਈ ਬੰਦਾ ਬਹੁਤ ਸਮੇਂ ਬਾਅਦ ਵਾਪਸ ਪਰਤਿਆ ਤੇ ਪਿੰਡ ਆ ਕੇ ਪਿੰਡ ਜਾਣਾ ਚਾਹੁੰਦਾ ਸੀ। ਜਦੋਂ ਟਿਕਟ ਲੈਣ ਉੱਥੇ ਕੰਡਕਟਰ ਕੋਲ ਪਹੁੰਚਿਆ ਵੀਰ ਜੀ ਦੇ, ਤੇ ਉਹਨੇ ਕਿਹਾ ਤੁਸੀਂ ਟਿਕਟ, ਕਹਿੰਦਾ ਫਸਟ ਕਲਾਸ ਦੀ ਲੈਣੀ ਹੈ, ਸੈਕਿੰਡ ਦੀ ਜਾਂ ਥਰਡ ਦੀ? ਉਹਨੂੰ ਬੜੀ ਹੈਰਾਨੀ ਹੋਈ, ਕਹਿੰਦੇ ਬੱਸ ਦੇ ਅੰਦਰ ਵੀ ਕਲਾਸਿਸ? ਕਹਿੰਦਾ ਹਾਂਜੀ। ਤੇ ਉਹ ਫਸਟ ਕਲਾਸ ਦੀ ਟਿਕਟ ਲੈ ਕੇ ਜਦੋਂ ਬੱਸ 'ਚ ਚੜ੍ਹਿਆ ਤੇ ਉਹਨੇ ਝਾਤੀ ਮਾਰੀ, ਜਦੋਂ ਦੇਖਿਆ ਵੀ ਸੀਟਸ ਤਾਂ ਸਾਰੀ ਇੱਕ ਵਰਗੀਆਂ ਹੀ ਸੀਗੀਆਂ। ਨਾਰਾਜ਼ ਹੋਇਆ, ਉਹਨੂੰ ਕੰਡਕਟਰ ਨੂੰ ਕਹਿਣ ਲੱਗਿਆ ਤੁਸੀਂ ਠੱਗੀ ਮਾਰੀ ਜਾਂਦੇ ਹੋ, ਸੀਟਾਂ ਤਾਂ ਇੱਕ ਵਰਗੀਆਂ ਹੀ ਆ, ਮੇਰੇ ਤੋਂ ਪੈਸੇ ਫਾਲਤੂ ਕਾਹਦੇ ਲਏ ਹੈ? ਕਹਿੰਦਾ ਬਾਊ ਜੀ ਬਹਿ ਜਾਓ, ਜਦੋਂ ਪਿੰਡ ਪਹੁੰਚੋਗੇ ਤੁਹਾਡੇ ਸਮਝ ਆ ਜਾਊਗੀ, ਜੇ ਤੁਸੀਂ ਤੁਹਾਡੀ ਤਸੱਲੀ ਨਹੀਂ ਹੋਈ ਤੇ ਤੁਹਾਡੇ ਪੈਸੇ ਮੋੜ ਦਿਆਂਗੇ। ਚਲੋ ਜੀ ਬਹਿ ਗਿਆ, ਬੱਸ ਚੱਲ ਪਈ। ਥੋੜੀ ਦੂਰ ਗਏ, ਸਾਡੇ ਵਾਲੇ ਪਾਸੇ ਉਸ ਇਲਾਕੇ 'ਚ ਟਿੱਬੇ ਬਹੁਤ ਸੀ ਉਸ ਸਮੇਂ, ਤੇ ਕਿਸੇ ਟਿੱਬੇ 'ਚ ਜਾ ਕੇ ਜਦੋਂ ਲਾਰੀ ਫਸ ਗਈ ਤੇ ਉਦੋਂ ਕੰਡਕਟਰ ਖੜਾ ਹੋਇਆ ਬੱਸ ਦੇ ਅੰਦਰ ਤੇ ਉਹਨੇ ਖੜ ਕੇ ਕਿਹਾ, ਕਹਿੰਦਾ ਫਸਟ ਕਲਾਸ ਵਾਲੇ ਜਿਹੜੇ ਹੈ ਉਹ ਤਾਂ ਬੱਸ ਦੇ ਅੰਦਰ ਹੀ ਬੈਠੇ ਰਹੋ, ਸੈਕਿੰਡ ਕਲਾਸ ਵਾਲੇ ਜਿਹੜੇ ਹੈ ਉੱਤਰ ਕੇ ਲਾਰੀ 'ਚੋਂ ਸਾਈਡ 'ਚ ਖੜ ਜਾਓ, ਤੇ ਥਰਡ ਕਲਾਸ ਵਾਲੇ ਜਿਹੜੇ ਹੈ ਉਹ ਉਤਰੋ ਤੇ ਉਤਰ ਕੇ ਬੱਸ ਨੂੰ ਧੱਕਾ ਲਾਓ। ਆ ਸਾਥੀਓ, ਮੈਂ ਤੁਹਾਡੇ ਨਾਲ ਕਹਾਣੀ ਇਸ ਕਰਕੇ ਸਾਂਝੀ ਕੀਤੀ ਹੈ ਵੀ ਪੰਜਾਬ ਦੀ ਜਿਹੜੀ ਸਾਡੀ ਸਮਾਜਿਕ ਬਣਤਰ ਹੈ ਉਹ ਕੋਈ ਵੀਰ ਜੀ ਦੀ ਲਾਰੀ ਵਾਂਗੂ ਹੈ ਨਹੀਂ। ਆ ਗੁਰੂਆਂ ਦੀ ਧਰਤੀ ਹੈ, ਇੱਥੇ ਜਿਹੜਾ ਗੁਰੂਆਂ ਦੀ ਸੇਧ ਸੀ, ਗੁਰੂਆਂ ਦਾ ਜਿਹੜਾ ਮੂਲ ਮੰਤਰ ਹੈ ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ। ਸਾਥੀਓ, ਮੈਂ ਮੰਨਦਾ ਵੀ ਹਰੇਕ ਪੰਜਾਬੀ ਫਸਟ ਕਲਾਸ ਸਿਟੀਜ਼ਨ ਹੈ, ਹਰੇਕ ਜਿਹੜਾ ਸਾਡਾ ਪੰਜਾਬੀ ਹੈ ਉਹ ਬਰਾਬਰ ਦਾ ਹੱਕਦਾਰ ਹੈ। ਪਰ ਆਹ ਸੋਚ ਕਾਂਗਰਸ ਪਾਰਟੀ ਦੀ ਹੈ ਨਹੀਂ। ਕਾਂਗਰਸ ਪਾਰਟੀ ਦੀ ਸੋਚ ਤਾਂ ਵੀਰ ਜੀ ਦੀ ਲਾਰੀ ਵਾਂਗੂ ਹੈ। ਉਹ ਜਿਹੜੀ ਕਾਂਗਰਸ ਦੀ ਲਾਰੀ ਹੈ ਉਹ ਕਹਿੰਦੀ ਹੈ, ਉਹਨੇ ਪਹਿਲਾਂ ਤਾਂ ਫਰਕ ਪਾਇਆ ਵੀ ਕਿਹੜੀ ਸੀਟ ਤੇ ਕੌਣ ਬੈਠ ਸਕਦਾ ਹੈ। ਪਹਿਲਾਂ ਧਰਮ ਦੇ ਨਾਮ ਤੇ ਹਿੰਦੂ ਸਿੱਖ ਦਾ ਉਹਨਾਂ ਨੇ ਪਵਾੜਾ ਪਾਇਆ, ਫਸਟ ਕਲਾਸ ਸਿਟੀਜ਼ਨ ਕਿਹੜਾ ਹੈ, ਦੋ ਨੰਬਰ ਦਾ ਕਿਹੜਾ ਹੈ। ਤੇ ਹੁਣ ਇੱਕ ਨਵਾਂ ਨਵਾਂ ਬਿਆਨ ਇੱਥੋਂ ਸੰਗਰੂਰ ਚੋਂ ਨਿਕਲ ਕੇ ਆਇਆ ਕਾਂਗਰਸ ਦੇ ਉਮੀਦਵਾਰ ਦਾ, ਉਹ ਕਹਿੰਦੇ ਵੀ ਇੱਕ ਥਰਡ ਕਲਾਸ ਵੀ ਹੈ ਜਿਹਨੂੰ ਅਸੀਂ ਵੋਟਾਂ ਹੀ ਨਹੀਂ ਬਣਾਉਣ ਦੇਣੀ। ਜਿਹੜੇ ਸਾਡੇ ਭਰਾ ਆਏ ਹੈ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਇੱਥੇ ਆਪਣਾ ਰੋਜ਼ਗਾਰ ਆਪਣੇ ਖੂਨ ਪਸੀਨੇ ਨਾਲ ਆਪਣੀ ਕਮਾਈ ਕਰਨ ਇੱਥੇ ਆਏ ਹੈ, ਉਹਨਾਂ ਨੂੰ ਉਹ ਕਹਿੰਦੇ ਕਹਿੰਦੇ ਅਸੀਂ ਵੋਟ ਹੀ ਨਹੀਂ ਬਣਾਉਣ ਦੇਣੀ, ਉਹ ਤਾਂ ਵੋਟ ਦੇ ਹੱਕਦਾਰ ਵੀ ਹੈ ਨਹੀਂ। ਮੇਰੇ ਤੁਹਾਨੂੰ ਇੱਕ ਸਵਾਲ ਜਿਹੜਾ ਇਸ ਤੋਂ ਨਿਕਲਦਾ, ਮੈਂ ਸਮਝਦਾ ਅੱਜ ਪੰਜਾਬ ਦੇ ਲੋਕਾਂ ਨੂੰ ਫੈਸਲਾ ਲੈਣਾ ਪਊਗਾ ਕਿ ਤੁਸੀਂ ਦੋ ਨੰਬਰ ਦੇ ਹੋ ਕਿ ਤਿੰਨ ਨੰਬਰ ਦੇ ਹੋ ਕਿ ਫਸਟ ਕਲਾਸ ਸਿਟੀਜ਼ਨ ਹੋ। ਕਿਉਂਕਿ ਇੱਕ ਪਾਸੇ ਮੇਰਾ ਮੰਨਣਾ ਹੈ ਕਿਸੇ ਦੇ ਕਹਿਣ ਨਾਲ ਕੋਈ ਫਸਟ ਕਲਾਸ ਨਹੀਂ ਹੁੰਦਾ, ਕੋਈ ਸੈਕੰਡ ਕਲਾਸ ਨਹੀਂ ਹੁੰਦਾ, ਨਾ ਹੀ ਕੋਈ ਥਰਡ ਕਲਾਸ ਹੁੰਦਾ। ਪਰ ਜੇ ਤੁਸੀਂ ਆਪਣੀ ਸਹਿਮਤੀ ਨਾਲ ਉਹਨਾਂ ਦੇ ਤੁਹਾਨੂੰ ਜਦੋਂ ਕਹਿੰਦੇ ਆ ਤੁਸੀਂ ਸੈਕੰਡ ਕਲਾਸ ਹੋਈ ਸੀਟ ਤੇ ਬੈਠ ਹੀ ਨਹੀਂ ਸਕਦੇ, ਤੇ ਉਹਦੇ ਬਾਅਦ ਜੇ ਕਾਂਗਰਸ ਦੀ ਲਾਰੀ 'ਚ ਚੜੋਗੇ, ਉਹਨਾਂ ਨੂੰ ਵੋਟ ਪਾਓਗੇ, ਤਾਂ ਮਤਲਬ ਤੁਸੀਂ ਉਹਨਾਂ ਦੀ ਲਾਰੀ 'ਚ ਚੜ੍ਹ ਗਏ। ਜਦੋਂ ਲਾਰੀ 'ਚ ਚੜ੍ਹ ਗਏ ਤੇ ਤੁਸੀਂ ਉਹਨਾਂ ਦੀ ਗੱਲ ਦੇ ਉੱਤੇ ਮੋਹਰ ਲਗਾ ਲਈ, ਤੇ ਤੁਸੀਂ ਆਪਣੇ ਆਪ ਨੂੰ ਸ਼ੀਸ਼ੇ ਦੇ ਸਾਹਮਣੇ ਖੜ ਕੇ ਦੇਖ ਲਿਓ ਵੀ ਤੁਸੀਂ ਕਿਹੜੀ ਕੈਟਾਗਰੀ 'ਚ ਫਿੱਟ ਹੁੰਦੇ ਹੋ, ਫਸਟ ਕਲਾਸ 'ਚ ਹੋ, ਦੋ ਨੰਬਰ ਦੇ ਹੋ ਕਿ ਥਰਡ ਕਲਾਸ ਹੋ।
ਮੇਰਾ ਮੰਨਣਾ ਹੈ, ਫੈਸਲਾ ਤੁਹਾਡਾ ਹੈ, ਤੁਹਾਨੂੰ ਮੁਬਾਰਕ ਹੋ। ਤੁਸੀਂ ਅਗਰ ਥਰਡ ਕਲਾਸ ਬਣ ਕੇ ਰਹਿਣਾ ਚਾਹੁੰਦੇ ਹੋ, ਥਰਡ ਕਲਾਸ ਰਹੋ, ਸੈਕੰਡ ਕਲਾਸ ਦੋ ਨੰਬਰ ਤੇ ਰਹਿਣਾ ਚਾਹੁੰਦੇ ਹੋ, ਦੋ ਨੰਬਰ ਤੇ ਰਹੋ, ਪਰ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਮੈਂ ਸਮਝਦਾ ਆਪਾਂ ਨੂੰ ਸਾਰਿਆਂ ਦਾ ਫਰਜ਼ ਬਣਦਾ ਹੈ ਰਲ ਮਿਲ ਕੇ, ਚਾਹੇ ਫਸਟ ਕਲਾਸ ਸਿਟੀਜ਼ਨ ਆ, ਚਾਹੇ ਆਪਾਂ ਕਾਂਗਰਸ ਆਪਾਂ ਨੂੰ ਸੈਕੰਡ ਕਲਾਸ ਸਮਝਦੀ ਹੈ, ਚਾਹੇ ਸਾਨੂੰ ਕਾਂਗਰਸ ਥਰਡ ਕਲਾਸ ਸਮਝਦੀ ਹੈ, ਪਰ ਪੰਜਾਬ ਸਾਡੇ ਸਾਰਿਆਂ ਦਾ ਹੈ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਪੰਜਾਬ ਦੀ ਇਸ ਭਾਈਚਾਰਕ ਸਾਂਝ ਨੂੰ ਕਾਂਗਰਸ ਪਾਰਟੀ ਦੀ ਮਾੜੀ ਸੋਚ ਤੋਂ ਬਚਾਈਏ। ਮੇਰੀ ਤਾਂ
Subscribe to One India channel and never miss an update.